ਹਾਂਜੀ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ, ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਬਣਾ ਰਹੇ ਹਾਂ ਕਿ ਜੋ ਕਿ ਆਲੂ ਭੁਜੀਆ ਮਿਲਦੀ ਆ ਨਾ ਬਾਜ਼ਾਰ ਦੇ ਵਿੱਚ, ਆਲੂ ਵਾਲੀਆਂ ਪਕੌੜੀਆਂ, ਤੇ ਉਹ ਬਣਾ ਰਹੇ ਹਾਂਗੇ। ਅਨਮੋਲ ਨੂੰ ਬਹੁਤ ਹੀ ਜ਼ਿਆਦਾ ਪਸੰਦ ਨੇ। ਮੈਂ ਕਿਹਾ ਚਲੋ ਆਪਾਂ ਘਰੇ ਹੀ ਬਣਾਉਂਦੇ ਹਾਂ। ਤੇ ਮੈਂ ਮਸ਼ੀਨ ਬਣਾਈ ਸੀ, ਮੰਗਵਾਈ ਸੀਗੀ, ਤੇ ਜੋ ਕਿ ਪਕੌੜੀਆਂ ਕੱਢਣ ਵਾਲੀ ਹੁੰਦੀ ਆ, ਤੇ ਅੱਜ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਆਲੂ ਆਪਾਂ ਇੱਥੇ ਲਏ ਨੇ, ਲਾਲ ਆਲੂ ਲਏ ਨੇਗੇ, ਤੁਸੀਂ ਕੋਈ ਵੀ ਲੈ ਸਕਦੇ ਹੋ, ਬਸ ਆਲੂਆਂ ਦੇ ਵਿੱਚ ਜਿਹੜਾ ਸਟਾਰਚ ਆ ਉਹ ਘੱਟ ਹੋਣਾ ਚਾਹੀਦਾ। ਕਿਉਂਕਿ ਉਹ ਇਸ ਕਰਕੇ ਘੱਟ ਹੋਣਾ ਚਾਹੀਦਾ ਕਿਉਂਕਿ ਫਿਰ ਜਿੱਦਾਂ ਆਪਾਂ ਇਹਦੇ ਵਿੱਚ ਕੋਰਨਫਲਾਵਰ, ਚਾਹੇ ਤੁਸੀਂ ਮੈਦਾ ਵੀ ਯੂਜ਼ ਕਰਨਾ, ਫਿਰ ਉਹਦੀ ਮਾਤਰਾ ਨਾ ਕਾਫੀ ਜ਼ਿਆਦਾ ਲੱਗ ਜਾਂਦੀ ਹੈਗੀ, ਤੇ ਫਿਰ ਉਹ ਜ਼ਿਆਦਾ ਹੀ ਮੈਦੇ ਵਾਲੀਆਂ ਲੱਗਣ ਲੱਗ ਜਾਂਦੀਆਂ ਨੇ ਪਕੌੜੀਆਂ, ਆਲੂ ਵਾਲਾ ਟੇਸਟ ਉਹ 'ਚ ਫਿਰ ਘੱਟ ਆਉਂਦਾ। ਇਸ ਕਰਕੇ ਜਿਨ੍ਹਾਂ 'ਚ ਪਾਣੀ ਥੋੜ੍ਹਾ ਘੱਟ ਹੋਵੇ ਨਾ, ਜਿੱਦਾਂ ਲਾਲ ਆਲੂ ਹੁੰਦੇ ਨੇਗੇ ਤੇ ਇਹਨਾਂ 'ਚ ਪਾਣੀ ਦੀ ਮਾਤਰਾ ਘੱਟ ਹੁੰਦੀ, ਇਸ ਕਰਕੇ ਤੁਸੀਂ ਇਹ ਯੂਜ਼ ਕਰ ਸਕਦੇ ਹੋਗੇ। ਤੇ ਆਲੂਆਂ ਨੂੰ ਛਿੱਲ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਰਹੇ ਹਾਂਗੇ। ਚਾਹੇ ਤਾਂ ਤੁਸੀਂ ਇਹਨਾਂ ਨੂੰ ਹੱਥ ਦੇ ਨਾਲ ਵੀ ਮੈਸ਼ ਕਰ ਸਕਦੇ ਹੋਗੇ, ਪਰ ਉਹ ਨਾ ਗੁਠਲੀ ਵਗੈਰਾ ਰਹਿ ਜਾਂਦੀ ਆ। ਇਹਦੇ ਲਈ ਆਪਾਂ ਨੂੰ ਬਿਲਕੁਲ ਫਾਈਨ ਸਮੂਥ ਆਲੂ ਚਾਹੀਦੇ ਹੁੰਦੇ ਨੇ, ਕਿਉਂਕਿ ਆਪਾਂ ਗਾਹਾਂ ਫਿਰ ਮਸ਼ੀਨ ਦੇ ਵਿੱਚ ਪਕੌੜੀਆਂ ਬਣਾਉਣੀਆਂ ਹੁੰਦੀਆਂ ਨੇ। ਜੇ ਆਪਣਾ ਆਲੂ ਦੀ ਕੋਈ ਵੀ ਗੁਠਲੀ ਵਗੈਰਾ ਰਹਿ ਜਾਂਦੀ ਆ ਤਾਂ ਫਿਰ ਉਹ ਆਲੂ ਦੇ ਮਸ਼ੀਨ ਦੇ ਮੂਹਰੇ ਆ ਜਾਂਦੀ ਆ ਤੇ ਆਪਾਂ ਨੂੰ ਪਕੌੜੀਆਂ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਆ। ਤੇ ਸਾਰੇ ਆਲੂਆਂ ਨੂੰ ਆਪਾਂ ਤਿਆਰ ਕਰ ਲੈਣਾ ਇਸੇ ਤਰੀਕੇ ਦੇ ਨਾਲ। ਆ ਲਓ ਜੀ, ਆਲੂਆਂ ਨੂੰ ਕੱਦੂਕਸ਼ ਕਰ ਲਿਆ, ਤੇ ਹੁਣ ਇੱਕ ਵਾਰੀ ਤੁਸੀਂ ਇਹਨਾਂ ਨੂੰ ਨਾ ਤਲੀ ਦੇ ਨਾਲ ਆਲੂਆਂ ਨੂੰ ਚੰਗੀ ਤਰ੍ਹਾਂ ਇੱਕ ਮਿੰਟ ਲਈ ਮੈਸ਼ ਕਰ ਲੈਣਾ, ਚੰਗੀ ਤਰ੍ਹਾਂ ਮਸਲ ਲੈਣਾ, ਤਾਂ ਜੋ ਕੋਈ ਵੀ ਗੁਠਲੀ ਵਗੈਰਾ ਰਹਿ ਗਈ ਹੋਵੇ ਉਹ ਚੰਗੀ ਤਰ੍ਹਾਂ ਸਮੂਥ ਹੋ ਜਾਵੇ। ਆ ਦੇਖੋ, ਕੁਛ ਇਸ ਤਰੀਕੇ ਦੇ ਨਾਲ ਬਸ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਲ ਲੈਣਾ। ਤੇ ਆ ਦੇਖੋ, ਮੈਂ ਮਸਲ ਕੇ ਤਿਆਰ ਕਰ ਲਈ। ਹੁਣ ਆਪਾਂ ਇਹਨੂੰ ਕਿਸੇ ਅਲੱਗ ਭਾਂਡੇ 'ਚ, ਕੌਲੇ 'ਚ ਪਾ ਲਾਂਗੇ, ਤੇ ਇਹਦੇ 'ਚ ਹੁਣ ਆਪਾਂ ਮਿਕਸ ਕਰਾਂਗੇ ਬੇਸਣ। ਬੇਸਣ ਆਪਾਂ ਇੱਕੋ ਲਖਤ ਨਹੀਂ ਪਾ ਦੇਣਾ ਸਾਰਾ ਹੀ, ਚਮਚ ਦੇ ਹਿਸਾਬ ਨਾਲ ਪਾਵਾਂਗੇ। ਪਹਿਲਾਂ ਦੋ ਚਮਚ ਪਾਵਾਂਗੇ, ਜੇ ਲੋੜ ਹੋਈ ਫਿਰ ਪਾਵਾਂਗੇ। ਆ ਦੇਖੋ, ਤਿੰਨ ਚੌਥਾਈ ਜਾਂਦੀ ਕਿ ਕੌਲੀ ਦਾ ਤੀਸਰਾ ਹਿੱਸਾ ਆਪਾਂ ਲਿਆ ਬੇਸਣ, ਪੂਰੀ ਇੱਕ ਕੌਲੀ ਨਹੀਂ ਲਈ ਹੈਗੀ। ਤੇ ਚਾਰ ਚਮਚ ਆਪਾਂ ਪਾਤੇ ਨੇ ਇਹਦੇ ਵਿੱਚ ਬੇਸਣ, ਤੇ ਬੇਸਣ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਸਵਾਦ ਅਨੁਸਾਰ ਨਮਕ, ਤੇ ਰੰਗਤ ਲਈ ਪਾ ਦਾਂਗੇ ਹਲਦੀ ਚਮਚੇ ਦਾ ਚੌਥਾ ਕੁ ਹਿੱਸਾ, ਤੇ ਕਾਲੀ ਮਿਰਚ ਵੀ ਪਾ ਦਾਂਗੇ। ਕਾਲੀ ਮਿਰਚ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਹਟਾ ਵੀ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ। ਜੇ ਤੁਹਾਡੇ ਕੋਲ ਚਾਟ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਇੱਥੇ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਤੇ ਦੋ ਚਮਚ ਪਾਵਾਂਗੇ ਪਹਿਲਾਂ ਆਇਲ, ਜੋ ਆਪਣਾ ਨਾਰਮਲ ਖਾਣ ਵਾਲਾ ਚਮਚ ਹੁੰਦਾ ਨਾ, ਉਹ ਮਿਣ ਕੇ ਦੋ ਚਮਚ ਪਾ ਦਾਂਗੇ। ਇਹਦੇ ਨਾਲ ਜੋ ਕਿ ਆਪਣੀਆਂ ਪਕੌੜੀਆਂ ਨੇ ਨਾ ਖਸਤਾ ਕ੍ਰਿਸਪੀ ਬਣਨਗੀਆਂ, ਜ਼ਿਆਦਾ ਤੇਲ ਨਹੀਂ ਪੀਣਗੀਆਂ। ਆ ਦੇਖੋ, ਦੋ ਚਮਚ ਆਪਾਂ ਤੇਲ ਪਾਤਾ। ਅਨਮੋਲ ਉਹ ਦੇਖੋ ਸਾਈਡ ਤੇ ਖੜਾ ਵੇਟ ਕਰ ਰਿਹਾ ਵੀ ਹਾਂ ਕਦੋਂ ਬਣਾਉਣਗੇ ਮੰਮਾ ਤੇ ਕਦੋਂ ਮੈਂ ਖਾਵਾਂ।
ਤੇ ਬਸ ਹੁਣ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਕਰ ਲੈਣਾ ਮਿਕਸ। ਆਹ ਦੇਖੋ, ਹੱਥ ਦੇ ਨਾਲ ਤੁਸੀਂ ਇੱਦਾਂ ਇਹਦਾ ਡੋ ਬਣਾਉਣਾ, ਆਪਾਂ ਸੌਫਟ ਬਣਾਉਣਾ, ਬਿਲਕੁਲ ਵੀ ਹਾਰਡ ਨਹੀਂ ਬਣਾਉਣਾ ਹੈਗਾ। ਤੇ ਆ ਦੇਖੋ, ਜਿੰਨਾ ਆਪਾਂ ਬੇਸਣ ਲਿਆ ਸੀ ਨਾ, ਤੇ ਸਾਰਾ ਆਪਣਾ ਲੱਗ ਗਿਆ। ਤਿੰਨ ਚੌਥਾਈ ਤੁਸੀਂ ਸਮਝ ਲਓ ਚੌ, ਯਾਨੀ ਕਿ ਇੱਕ ਕੌਲੀ ਆਪਾਂ ਪੂਰੀ ਨਹੀਂ ਲਈ ਹੈਗੀ, ਕੌਲੀ ਦਾ ਤੀਸਰਾ ਹਿੱਸਾ ਆਪਾਂ ਲਿਆ ਸੀ ਬੇਸਣ, ਤੇ ਉਹ ਆਪਣਾ ਸਾਰਾ ਲੱਗ ਚੁੱਕਿਆ। ਤੇ ਹੁਣ ਦੇਖੋ, ਮੈਂ ਤੁਹਾਨੂੰ ਇਹਦੀ ਕੰਸਿਸਟੈਂਸੀ ਨਾ ਬੈਕ ਕੈਮਰੇ ਨਾਲ ਵੀ ਦਿਖਾਉਂਦੀ। ਥੋੜ੍ਹਾ ਜਿਹਾ ਮੈਨੂੰ ਬੇਸਣ ਘੱਟ ਲੱਗ ਰਿਹਾ ਤੇ ਮੈਂ ਥੋੜ੍ਹਾ ਜਿਹਾ ਹੋਰ ਵੀ ਪਾਇਆ। ਜਿਹੜਾ ਆਪਾਂ ਪਹਿਲਾਂ ਲਿਆ ਸੀ, ਉਹ ਆਪਣੀ ਪੂਰੀ ਕੌਲੀ ਲੱਗ ਗਈ ਸੀ ਤੇ ਦੋ ਚਮਚ ਆਪਾਂ ਹੋਰ ਪਾਇਆ। ਸਮਝ ਲਓ ਵੀ ਆਪਣੀ ਇੱਕ ਕੌਲੀ ਬੇਸਣ ਇਹਦੇ ਵਿੱਚ ਲੱਗ ਗਿਆ। ਤੇ ਕੁਛ ਇਸ ਤਰੀਕੇ ਦੇ ਨਾਲ ਇਹਦਾ ਡੋ ਹੋਣਾ ਚਾਹੀਦਾ। ਤੇ ਤੁਸੀਂ ਇੱਕ ਵਾਰੀ ਨਾ ਇਹਨੂੰ ਤੇਲ ਲਗਾ ਲਗਾ ਕੇ ਹੱਥਾਂ ਨੂੰ ਕੁਛ ਇਸ ਤਰੀਕੇ ਦੇ ਨਾਲ ਕਰ ਲੈਣਾ। ਬਿਲਕੁਲ ਸੌਫਟ ਆ, ਹਾਰਡ ਨਹੀਂ ਰੱਖਣਾ ਹੈਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਫਰਾਈ ਕਰਨ ਲਈ ਲਿਆ ਰਿਫਾਈਨਡ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ, ਜਿਸ ਦੇ ਵਿੱਚ ਵੀ ਤੁਸੀਂ ਫਰਾਈ ਕਰਨੀਆਂ ਨੇ ਕਰ ਸਕਦੇ ਹੋ। ਮੈਂ ਇੱਥੇ ਲੈ ਰਹੀ ਹਾਂ ਰਿਫਾਈਨਡ ਆਇਲ। ਤੇ ਆਇਲ ਨੂੰ ਆਪਾਂ ਗਰਮ ਕਰਾਂਗੇ, ਇੱਕਦਮ ਪੂਰਾ ਗਰਮ ਹੋਣਾ ਚਾਹੀਦਾ। ਤੇ ਆਹ ਦੇਖੋ, ਆਪਣੀ ਜਦ ਤੱਕ ਆਪਾਂ ਮਸ਼ੀਨ ਨੂੰ ਰੈਡੀ ਕਰ ਲਾਂਗੇ। ਤੇ ਆਪਾਂ ਮਸ਼ੀਨ ਦੇ ਦੇਖੋ ਵਿੱਚ ਦੇਖੋ ਇਸ ਤਰ੍ਹਾਂ ਨਾ ਆਇਲ ਲਗਾ ਲਾਂਗੇ, ਤਾਂ ਜੋ ਆਪਣਾ ਜੋ ਮਿਕਸ ਆ ਉਹ ਵਿੱਚ ਜਾ ਕੇ ਚਿਪਕੇ ਨਾ। ਚੰਗੀ ਤਰ੍ਹਾਂ ਤੁਸੀਂ ਇਹਨੂੰ ਇਹਦੇ ਹਰ ਇੱਕ ਪਾਰਟ ਨੂੰ ਗਰੀਸ ਕਰ ਲੈਣਾ ਚੰਗੀ ਤਰ੍ਹਾਂ ਮਸ਼ੀਨ ਦੇ ਨੂੰ। ਦੇਖੋ, ਇਸ ਤਰੀਕੇ ਦੇ ਨਾਲ ਜਿਹੜੀ ਵੀ ਤੁਸੀਂ ਆ ਦੇਖੋ ਉਹਦਾ ਜੋ ਮਸ਼ੀਨ ਦਾ ਮੂੰਹ ਆ, ਹਰ ਇੱਕ ਪਾਰਟ ਨੂੰ ਬਸ ਤੁਸੀਂ ਗਰੀਸ ਕਰ ਲੈਣਾ ਤੇਲ ਦੇ ਨਾਲ, ਕੋਈ ਵੀ ਚੀਜ਼ ਚਿਪਕੇ ਨਾ। ਜੋ ਵੀ ਤੁਸੀਂ ਜਾਲੀ, ਆ ਦੇਖੋ ਮੈਂ ਬਰੀਕ ਵਾਲੀ ਜਾਲੀ ਲਈ ਹੈਗੀ, ਤੁਸੀਂ ਮੋਟੀਆਂ ਬਣਾਉਣੀਆਂ ਨੇ ਮੋਟੀ ਜਾਲੀ ਲੈ ਸਕਦੇ ਹੋ। ਜਿੱਦਾਂ ਵੀ ਤੁਸੀਂ ਪਕੌੜੀਆਂ ਬਣਾਉਣੀਆਂ ਨੇ ਉਹਦੇ ਹਿਸਾਬ ਨਾਲ ਤੁਸੀਂ ਆਪਣੀ ਜਾਲੀ ਨੂੰ ਸੈੱਟ ਕਰ ਸਕਦੇ ਹੋ। ਮੈਨੂੰ ਇਹਦੇ ਨਾਲ ਸੋਲਾਂ ਜਾਲੀਆਂ ਮਿਲੀਆਂ ਨੇਗੀਆਂ, ਔਨਲਾਈਨ ਹੀ ਮੰਗਵਾਈ ਸੀ ਮੈਂ ਇਹ ਮਸ਼ੀਨ। ਤੇ ਹੁਣ ਤੇ ਆ ਦੇਖੋ, ਹੁਣ ਆਪਾਂ ਨਾ ਡੋ ਨੂੰ ਇਸ ਤਰ੍ਹਾਂ ਦੋ ਭਾਗਾਂ 'ਚ ਡਿਵਾਈਡ ਕਰ ਲਾਂਗੇ ਤੇ ਇਹਦਾ ਇੱਕ ਰੋਲ ਜਿਹਾ, ਲੰਮਾ ਜਿਹਾ ਰੋਲ ਬਣਾ ਲਾਂਗੇ। ਜਿੱਦਾਂ ਆਪਣੀ ਮਸ਼ੀਨ ਲੰਮੀ ਜਿਹੀ ਹੁੰਦੀ ਹੈ ਨਾ, ਉਹਦੇ ਹਿਸਾਬ ਨਾਲ ਆਪਾਂ ਰੋਲ ਬਣਾ ਲਾਂਗੇ ਤਾਂ ਜੋ ਉਹਦੇ ਵਿੱਚ ਆਸਾਨੀ ਨਾਲ ਪੈ ਜਾਵੇ। ਤੇ ਆ ਦੇਖੋ, ਕੁਛ ਇਸ ਤਰੀਕੇ ਨਾਲ ਪਹਿਲਾਂ ਤੁਸੀਂ ਉਹਦੀ ਜਾਲੀ ਫਿੱਟ ਕਰ ਲੈਣੀ ਆ ਤੇ ਫਿਰ ਤੁਸੀਂ ਉਹਦੇ ਵਿੱਚ ਆਪਣਾ ਜੋ ਆਪਾਂ ਡੋ ਬਣਾ ਕੇ ਤਿਆਰ ਕੀਤਾ ਉਹ ਪਾ ਲਾਂਗੇ ਚੰਗੀ ਤਰੀਕੇ। ਲਓ ਜੀ, ਬਸ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣਾ ਰੋਲ ਕੀਤਾ ਹੋਇਆ ਡੋ। ਬਸ ਇਸ ਤਰ੍ਹਾਂ ਤੁਸੀਂ ਇਹਨੂੰ ਲੰਮਾ ਜਿਹਾ ਕਰ ਲੈਣਾ। ਤੇ ਆ ਲਓ ਜੀ, ਬਸ ਜਿੰਨਾ ਮਸ਼ੀਨ ਦੇ ਵਿੱਚ ਸਪੇਸ ਆ ਓਨਾ ਤੁਸੀਂ ਇਹਨੂੰ ਥੋੜ੍ਹਾ ਜਿਹਾ ਦੱਬ ਕੇ ਪਾ ਲੈਣਾ, ਜ਼ਿਆਦਾ ਨਾ ਪਾਇਓ। ਤੇ ਹੁਣ ਆਪਾਂ ਮਸ਼ੀਨ ਨੂੰ ਇੱਕ ਵਾਰੀ ਜਿਹੜਾ ਇਹਦਾ ਉੱਪਰਲਾ ਜਿਹੜਾ ਮਸ਼ੀਨ ਦੇ ਵਿੱਚ ਜਾਣਾ ਨਾ ਭਾਗ, ਉਹਨੂੰ ਵੀ ਆਇਲ ਦੇ ਨਾਲ ਗਰੀਸ ਕਰ ਲਾਂਗੇ ਤਾਂ ਜੋ ਆਪਣਾ ਜੋ ਮਿਕਸ ਆ ਉਹਨੂੰ ਚਿਪਕੇ ਨਾ। ਚੰਗੀ ਤਰ੍ਹਾਂ ਗਰੀਸਿੰਗ ਪ੍ਰੋਪਰ ਤਰੀਕੇ ਨਾਲ ਕਰਨੀ ਹੈਗੀ।
ਨਾ।
ਗੋੜੀ ਹੋਣੀ। ਉੱਪਰ ਜਾ, ਉੱਪਰ।
ਆ ਦੇਖੀ ਹੁਣ ਗਿਰਨ ਗਿਆ।
ਉੱਪਰ ਥਾ ਕੇ ਉੱਪਰ ਥਾ ਮੈਨੂੰ ਉੱਪਰ ਮੈਨੂੰ ਉੱਪਰ ਥਾਇਆ।
ਖੜ ਜਾ।
ਆਇਆ ਥਾਇਆ।
ਤੇ ਹੁਣ ਆਪਾਂ ਗੈਸ ਫਲੇਮ ਨੂੰ ਕਰ ਲਈਏ ਤੇਜ਼। ਇਹ
ਪਾਣੀ ਡੋਲ ਦਿਆ ਹੈ ਇੱਧਰ ਆ।
ਪਾਣੀ ਡੋਲ
ਜਾ ਕੇ ਇੱਥੇ।
ਹੋਰ ਪਾਣੀ ਥੋੜੀ ਡੋਲ ਦਿੰਦੇ ਪੁੱਤ।
ਰੋਜ਼ ਡੋਲਦਾ ਤੇਰਾ।
ਲੋ ਨਾ ਗਿਆ ਲੋ ਮੱਕੀ ਲੋ ਪੱਟ ਦਾ ਮੱਕੀ ਲੋ ਨਾ ਗਿਆ ਲੋ।
ਤੌੜੀਆਂ।
ਹਾਂ।
ਤੌੜੀਆਂ ਪੱਕਦੀਆਂ ਨੇ।
ਹਾਂ। ਉਹ ਟੁੱਟਣ ਗਈਆਂ ਹਜੇ।
ਐ ਤਾਂ ਟੁੱਟਣਗੇ ਨਹੀਂ।
ਤੇ ਫੇਰ ਟੁੱਟ
ਵਾਹੇ।
ਗੁੱਛਾ ਜਿਹਾ ਬਣਾਉਣਾ ਸੀ ਇਹ।
ਹਾਂਜੀ, ਬਾਅਦ ਚ ਵੀ ਉਹ ਹੋ ਜਾਣੀਆਂ ਨੇ ਕੱਲੀਆਂ ਕੱਲੀਆਂ। ਠੀਕ ਆ ਬੱਲੇ ਰਾਮ ਜੀ।
ਗੁੜ ਵਾਲੀਆਂ ਵੀ ਬਣਾ ਲਿਆ ਫਰਮੀਆਂ ਜਿਹੀਆਂ।
ਗੁੜ ਵਾਲੇ ਬਣਾ ਲਾਂਗੇ। ਲੈ।
ਗੁੜ ਹੈਗਾ ਲਿਆਂਦਾ।
ਕਿੱਥੇ ਗੁੜ? ਦੇ ਦੋ।
ਲੈ ਸਕਦਾ।
ਮੈਂ ਹੁਣ ਵੀ।
ਦੇਖਾਂ, ਆਈ ਨਹੀਂ ਪਾਣੀ ਦਾ। ਹਾਂ ਨਹੀਂ, ਗੁੱਛਾ ਬਣ ਗਿਆ।
ਲਓ ਜੀ, ਪਾਪਾ ਨੂੰ ਤੈਨੂੰ ਮੋਟੀਆਂ ਵੀ ਬਣਾ ਕੇ ਦੇਣੀਆਂ ਨੇ। ਓਏ ਆ ਕੀ ਕਰਦਾ? ਹਟ ਗਦਾ ਹੀ ਉਹਲੇ।
ਪਾਣੀ ਆਣਾ ਗਿਆ।
ਪਾਣੀ ਆਉਣ ਲੱਗ ਗਿਆ।
ਤਾਂ ਕਈ ਤਰ੍ਹਾਂ ਦੀਆਂ ਜਾਲੀਆਂ ਹੁੰਦੀਆਂ ਨੇ ਬਰੀਕ।
ਹਾਂਜੀ।
ਨਾਲ ਭੁਜੀਆ ਘਰੇ ਬਣਾ ਲਿਆ।
ਠੀਕ ਆ, ਹਾਂਜੀ।
ਦਾਦੀ, ਮੈਨੂੰ ਥੱਲੇ ਤਾਰੋ, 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 ਤਾਰੋ।
ਗੁਲਾਬ ਜਾਮਨਾਂ ਨੂੰ ਕਿ- ਕਿੰਨਾ ਉਹ ਲੱਗੂਗਾ ਕਿਲੋ ਨੂੰ?
ਕੀ ਐ ਮੈਂ?
ਗੁਲਾਬ ਜਾਮਨ।
ਵਾਓ, ਇਹ ਯਮੀਦਾਰ।
ਕਿਵੇਂ?
ਯਮੀਦਾਰ।
ਹੂੰ, ਦੇਖੋ, ਕੁਛ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਦੀ ਮੋਟਾਈ ਰੱਖਣੀ ਹੈ। ਇਹ ਗੁੜ ਵਾਲੇ ਨੇ ਨਾ। ਤੇ ਇਹ ਦੇਖੋ, ਬਸ ਗੈਸ ਦੀ ਫਲੇਮ ਬਿਲਕੁਲ ਘੱਟ, ਬਿਲਕੁਲ ਤੇਜ਼ ਨਹੀਂ ਬੇਟਾ।
ਉਹ ਪਾ
ਪੂਰੇ ਪ੍ਰੋਸੈਸ ਦੇ ਵਿੱਚ ਗੈਸ ਦੀ ਫਲੇਮ ਬਿਲਕੁਲ ਹੀ ਘੱਟ ਰੱਖਣੀ ਆ।
ਆ ਗੈਸ ਨੇ ਆਪਣੇ ਆਪਣੇ ਆਪ ਫੋੜ
ਪੱਕਣ ਨੂੰ ਇਹਨਾਂ ਨੂੰ ਦਸ ਤੋਂ ਬਾਰਾਂ ਮਿੰਟ ਲੱਗ ਜਾਂਦੇ ਨੇ ਇੱਕ ਬੈਚ ਨੂੰ।
ਆਪ ਆਪਣੇ।
ਇੱਧਰ ਆਪਣੀ ਮਟਰੀ ਵੀ ਬਣ ਗਈ। ਤੇ ਆਹ ਸਾਰੇ ਗੁੜ ਵਾਲੇ ਨੇ। ਬਸ ਸੇਮ ਇਦਾਂ ਹੀ ਆਪਾਂ, ਕਿਉਂਕਿ ਆਪਾਂ ਇਹਨਾਂ ਦੀ ਮੋਟਾਈ ਨਾ ਜ਼ਿਆਦਾ ਨਹੀਂ ਰੱਖਣੀ। ਆ ਦੇਖੋ, ਫੁੱਲਦੇ ਵੀ ਨੇ ਨਾ, ਇਸ ਕਰਕੇ। ਤੇ ਗੈਸ ਦੀ ਫਲੇਮ ਘੱਟ ਰੱਖਣੀ ਆ। ਤੇ ਹੁਣ ਆਪਾਂ ਇਹਨੂੰ ਪਕਾਵਾਂ। ਲਓ ਜੀ, ਪਹਿਲਾਂ ਬਣਾਏ ਹੋਏ ਆ, ਰੱਖ ਦਾਂਗੇ। ਤੇ ਤੇਲ ਵਗੈਰਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਨਹੀਂ। ਆ ਦੇਖੋ, ਜਿੱਦਾਂ ਹੀ ਕੱਢ ਰਹੇ ਆ ਉਦਾਂ ਹੀ। ਆ ਦੇਖੋ, ਜਿਹੜੇ ਹੁਣ ਪਹਿਲਾਂ ਮੇਰੇ ਰੱਖੇ ਹੋਏ ਨੇ, ਬਿਲਕੁਲ ਵੀ ਕਿਸੇ ਨੇ ਤੇਲ ਨਹੀਂ ਪੀਤਾ ਹੋਇਆ। ਤੇ ਬਸ ਜਦੋਂ ਪਕਾਉਣਾ, ਬਸ ਪਕਾਉਣ ਵੇਲੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਜੇ ਆਪਾਂ ਧਿਆਨ ਰੱਖਦੇ ਆਂਗੇ, ਗੈਸ ਦੀ ਫਲੇਮ ਨੂੰ ਘੱਟ ਰੱਖਦੇ ਆ, ਤਾਂ ਰਿਜ਼ਲਟ ਤੁਹਾਨੂੰ ਵੀ ਸੌ ਪਰਸੈਂਟ ਹੀ ਮਿਲੂਗਾ। ਤੇ ਆਹ ਦੇਖੋ ਲੈ, ਹੁਣੇ ਰੱਖੇ ਨੇ ਤੇ ਹੁਣੇ ਡਰਾਈ, ਕਿ ਤੇਲ ਪੀਣ ਦਾ ਕੋਈ।